ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆਪ ਜੀ ਨਾਲ ਜੋ ਮਸਲਾ ਸਾਂਝਾ ਕਰਨ ਲੱਗੇ ਹਾਂ, ਬੜਾ ਗੰਭੀਰ ਮਸਲਾ ਹੈ। ਤੇ ਸਾ ਜਿਸ ਤਰੀਕੇ ਦੇ ਨਾਲ ਹਿੰਦੂ ਭਾਈਚਾਰੇ ਵੱਲੋਂ ਜੋ ਰਾਮ ਮੰਦਿਰ ਬਣਾਇਆ ਗਿਆ ਹੈ, ਰਾਮ ਮੰਦਿਰ ਬਣਾਉਣ ਦੇ ਨਾਲ ਉਹਨਾਂ ਨੇ ਜੋ ਰਾਮ ਦੀ ਪਰਿਭਾਸ਼ਾ ਘੜੀ ਗਈ ਹੈ, ਉਹ ਗੁਰੂ ਗ੍ਰੰਥ ਸਾਹਿਬ ਦੇ ਕੋਟੇਸ਼ਨ ਵਿੱਚ ਲੈ ਕੇ ਜੋ ਰਾਮ ਹਿਸਟੋਰੀਕਲ ਰਾਮ ਹੈ, ਉਹ ਪੰਕਤੀ ਨਾ ਵਰਤ ਕੇ ਤੇ ਅਕਾਲ ਪੁਰਖ ਲਈ ਜੋ ਰਾਮ ਸ਼ਬਦ ਵਰਤਿਆ ਗਿਆ ਉਹਨੂੰ ਵਰਤਦੇ ਪਏ ਨੇ, ਜੋ ਕਿ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੇਅਦਬੀ ਕੀਤੀ ਉਹਨਾਂ ਨੇ, ਜਿਨ੍ਹਾਂ ਨੇ ਇਸ ਕੰਟੈਕਸਟ ਦੇ ਲਈ ਆਪਣੇ ਹਿੱਤ ਦੇ ਲਈ ਉਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਵਰਤਦੇ ਪਏ ਆ। ਤੇ ਮੈਂ ਦੱਸਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਤਰੀਕੇ ਨਾਲ ਗੁਰੂ ਰਾਮ ਸ਼ਬਦ ਦੀ ਵਰਤੋਂ ਹੋਈ ਹੈ। ਤੇ ਜਿਹੜਾ ਪਹਿਲਾ ਤਰੀਕਾ ਹੈ ਗੁਰੂ ਰਾਮ ਦਾ, ਉਹ ਅਕਾਲ ਪੁਰਖ ਦੇ ਕੰਟੈਕਸਟ ਤੇ ਵਰਤਿਆ ਗਿਆ ਕਿ ਜਿੱਥੇ ਰਾਮ ਘਟ ਘਟ ਵਿੱਚ ਵਸਿਆ ਹੈ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਬੋਲੇ ਰਾਮ।
ਇਹ ਇੱਥੇ ਰਾਮ ਦੀ ਗੱਲ ਕੀਤੀ ਗਈ ਜਿੱਥੇ ਅਕਾਲ ਪੁਰਖ ਦਾ ਰੂਪ ਹੈ, ਉਹ ਸਾਰਿਆਂ ਥਾਵਾਂ ਤੇ ਵਸਿਆ ਹੈ, ਸਭੈ ਜਿੱਥੇ ਹਰੇ ਉਸ ਦੀ ਜੋਤ ਵਰਤ ਰਹੀ ਹੈ। ਤੇ ਦੂਜਾ ਕੰਟੈਕਸਟ ਜਿੱਥੇ ਰਾਮ ਸ਼ਬਦ ਵਰਤਿਆ ਗਿਆ ਉਹ ਹਿਸਟੋਰੀਕਲ ਰਾਮ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਵਰਤਿਆ ਗਿਆ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਿਆ। ਇਹ ਹਿਸਟੋਰੀਕਲ ਇਫੈਕਟ ਦੇ ਨਾਲ ਰਾਮ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਤੇ ਹੋਰ ਵੀ ਸ਼ਲੋਕ ਮਹੱਲੇ ਨਾਮ ਵਿੱਚ ਵੀ ਵਰਤਿਆ ਗਿਆ, ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਿਵਾਰ। ਇਹ ਹਿਸਟੋਰੀਕਲ ਇਫੈਕਟ ਦੇ ਨਾਲ ਗੁਰੂ ਸਾਹਿਬ ਜੀ ਨੇ ਰਾਮ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਤੇ ਇਹਨਾਂ ਦੋਵਾਂ ਸ਼ਬਦਾਂ ਨੂੰ ਅੱਡ-ਅੱਡ ਕੰਟੈਕਸਟ ਤੇ ਰੱਖ ਕੇ ਰਾਮ ਸ਼ਬਦ ਦੀ ਵਰਤੋਂ ਕਰਨੀ ਚਾਹੀਦੀ ਹੈ। ਪਰ ਹਿੰਦੂ ਭਾਈਚਾਰੇ ਵੱਲੋਂ ਰਾਮ ਸ਼ਬਦ ਦੀ ਜਿਹੜੀ ਵਰਤੋਂ ਕੀਤੀ ਗਈ ਆਪਣੇ ਹਿੱਤ ਕਾਰਨ ਕਾਰਨ ਆਪਣਾ ਨੈਰੇਟਿਵ ਸਿਰਜਣ ਕਾਰਨ ਉਹਨਾਂ ਨੇ ਅਕਾਲ ਪੁਰਖ ਦੇ ਲਈ ਜੋ ਰਾਮ ਸ਼ਬਦ ਵਰਤਿਆ ਗਿਆ ਉਹਨੂੰ ਰਾਮਚੰਦਰ ਨਾਲ ਜੋੜਿਆ ਗਿਆ, ਜੋ ਕਿ ਬੜੇ ਨਿੰਦਕਯੋਗ ਹੈ ਤੇ ਬੇਅਦਬੀ ਬੇਅਦਬੀ ਕੀਤੀ ਹੈ ਉਹਨਾਂ ਨੇ ਇਸ ਗੁਰੂ ਗ੍ਰੰਥ ਸਾਹਿਬ ਦੀ ਕੋਟੇਸ਼ਨ ਨੂੰ ਵਰਤ ਕੇ।
ਤੇ ਇਹ ਜਿਵੇਂ ਤੁਸੀਂ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵੀ ਵੇਖੀ ਹੋਊਗੀ, ਯੂਨੀਵਰਸਿਟੀ ਦੇ ਜਿਹੜੇ ਇਸ ਟਾਈਮ ਯੂਨੀਵਰਸਿਟੀ ਦਾ ਐਨ ਐਸ ਯੂ ਵੱਲੋਂ, ਕਾਂਗਰਸ ਵੱਲੋਂ ਜਿਹੜਾ ਪ੍ਰੈਜ਼ੀਡੈਂਟ ਆ ਮੁੰਡਾ ਜਤਿੰਦਰ ਸਿੰਘ, ਉਹਨੇ ਗੱਲ ਕੀਤੀ ਆ ਵੀ ਸਿੱਖਾਂ ਦਾ ਮੈਂ ਮੁੰਡਾ ਆ ਤੇ ਸਾਡੀ ਰਾਮ 'ਚ ਪੂਰੀ ਸ਼ਰਧਾ ਆ। ਤੇ ਉਹਦਾ ਕਾਰਨ ਕੀ, ਉਹਨਾਂ ਨੇ ਦੱਸਿਆ ਵੀ ਹਾਂ ਜੀ, ਗੁਰਬਾਣੀ 'ਚ ਬਾਰ-ਬਾਰ ਰਾਮ ਸ਼ਬਦ ਦੀ ਵਰਤ ਕੀਤੀ ਗਈ ਆ ਤੇ ਅਸੀਂ ਲੰਗਰ ਵੀ ਲਾਵਾਂਗੇ। ਵੇਖੋ, ਉਹ ਗੱਲ ਬਾਈ ਨੇ ਬੜੀ ਕਲੀਅਰ ਕਰਤੀ ਆ ਵੀ ਰਾਮ ਸ਼ਬਦ ਦੀ ਵਰਤੋਂ ਕਿਸ ਕੰਟੈਕਸਟ 'ਚ ਕਿਵੇਂ ਕਿਵੇਂ ਕੀਤੀ ਗਈ ਆ, ਹਨਾ। ਤੇ ਇੱਕ ਪਾਸੇ ਜਿਵੇਂ ਉਹ ਗੱਲ ਕਰ ਰਹੇ ਆ ਵੀ ਕਾਂਗਰਸ ਦੇ ਉਹ ਹੈਗੇ ਨੇ, ਔਰ ਇਹ ਕਹਿਣਾ ਵੀ ਹਾਂ R S S B J P ਆਪਣਾ ਏਜੰਡਾ ਚਲਾ ਰਹੀ ਆ, ਪਰ ਸਾਡੀ ਸ਼ਰਧਾ ਮੰਦਿਰ 'ਚ ਹੈਗੀ ਆ।
ਪਰ ਤੁਸੀਂ ਇਹ ਵੇਖੋ, ਤੁਸੀਂ ਉਹਦੇ ਨੈਰੇਟਿਵ ਵਿੱਚ ਤੇ ਆ ਰਹੇ ਹੋ ਨਾ, ਵੀ ਜਿਹੜਾ ਉਹਨਾਂ ਨੇ ਨੈਰੇਟਿਵ ਸਿਰਜ ਰਹੇ ਨੇ ਵੀ ਹਾਂ ਸਿੱਖਾਂ ਨੂੰ ਜਿਹੜੇ ਅਸਿਮੀਲੇਟ ਕਰਨ ਦੀ ਗੱਲ ਚੱਲ ਰਹੀ ਆ, ਵੀ ਆਰ ਐਸ ਐਸ ਦਾ ਆਪਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਆਰ ਐਸ ਐਸ ਦੇ ਜਿਹੜੇ ਮੁੱਖ ਏਜੰਡੇ ਆ, ਜਿਹਦੇ 'ਚ ਉਹਨਾਂ ਨੇ ਕਸ਼ਮੀਰ ਨੂੰ ਕਰਨਾ ਹੈਗਾ ਜਾਂ ਉਹਨਾਂ ਨੇ ਜਿਹੜਾ ਰਾਮ ਮੰਦਿਰ ਬਣਾਉਣਾ ਸੀ, ਉਹਦੇ 'ਚ ਸਿੱਖਾਂ ਨੂੰ ਅਸਿਮੀਲੇਟ ਕਰਨਾ ਵੀ ਉਹਨਾਂ ਦਾ ਇੱਕ ਮੁੱਖ ਮਕਸਦ ਆ, ਤੇ ਉਹਦੇ ਤੇ ਉਹ ਜੰਗੀ ਪੱਧਰ ਤੇ ਕੰਮ ਕੀਤਾ ਜਾ ਰਿਹਾ। ਤੇ ਇਹ ਲੋਕ ਵੀ ਇਹਨਾਂ ਦੀ ਜਿਹੜੀਆਂ ਮੂਰਖਤਾਈਆਂ, ਮੈਂ ਕਹੂੰਗਾ ਵੀ ਸਿਰਫ ਇਹ ਉਹੀ ਨਹੀਂ ਕਰ ਰਿਹਾ, ਹੋਰ ਵੀ ਇੱਥੇ ਬੜੇ ਜਵਾਕਾਂ ਦੀਆਂ ਅਸੀਂ ਵੀਡੀਓ ਵੇਖੀ ਆ ਵੀ ਉਹ ਗੁਰਬਾਣੀ ਨੂੰ ਆਪਣੇ ਹਿਸਾਬ ਨਾਲ ਵੀ ਜਿਹਦਾ ਜਿਵੇਂ ਜੀ ਕਰ ਰਿਹਾ ਉਹਦੀ ਇੰਟਰਪ੍ਰੀਟੇਸ਼ਨ ਉਵੇਂ ਕੀਤੀ ਜਾ ਰਹੀ ਹੈ। ਵੀ ਆਪਾਂ ਇਹ ਚਾਹੁੰਦੇ ਆ ਵੀ ਇਹ ਸਖਤ ਤਾੜਨਾ ਵੀ ਆ ਵੀ ਜਿੰਨੀ ਕੁ ਤੁਹਾਡੀ ਬੁੱਧੀ ਹੈਗੀ ਆ, ਜਿੰਨਾ ਕੁ ਵਿਵੇਕ ਹੈਗਾ, ਉਸ ਹਿਸਾਬ ਨਾਲ ਤੁਸੀਂ ਯੂਨੀਵਰਸਿਟੀ ਦੇ ਕਾਰਜ ਕਰੋ ਵੀ ਜਿੰਨੇ ਜੋਗੇ ਹੈਗੇ, ਤੁਸੀਂ ਉਹਨਾਂ ਦਾ ਅੱਗੇ ਟੂਲ ਨਾ ਬਣੋ। ਵੀ ਵੀ ਇੱਕ ਤੁਸੀਂ ਲਾ ਲਓ ਵੀ ਬੀਜੇਪੀ ਰਾਈਟ ਸਪੈਕਟਰਮ ਤੇ ਤੁਸੀਂ ਇੱਕ ਲੈਫਟ ਸਪੈਕਟਰਮ ਤੇ ਆਣ ਕੇ ਫਿਰ ਵੀ ਉਹਨਾਂ ਦੇ ਨੈਰੇਟਿਵ 'ਚ ਆ ਰਹੇ ਹੋ ਔਰ ਇਹੋ ਜਿਹੀਆਂ ਗੱਲਾਂ ਨੂੰ ਪ੍ਰਮੋਟ ਕਰ ਰਹੇ ਹੋ। ਜਾਂ ਤੇ ਪਹਿਲਾਂ ਤੁਸੀਂ ਬੈਕ ਟੂ ਬੇਸਿਕ ਜਾ ਕੇ ਪਹਿਲਾਂ ਸਿੱਖੋ ਵੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉਹਦੇ ਬਾਰੇ ਕੀ ਉਹਦਾ ਸੰਦਰਭ ਕੀ ਹੈ, ਉਹਦੇ ਬਾਰੇ ਜਾਣਕਾਰੀ ਲਓ। ਤੇ ਅਸੀਂ ਮਤਲਬ ਯੂਨੀਵਰਸਿਟੀ 'ਚ ਜਿੰਨੇ ਵੀ ਇਹ ਕੋਈ ਪੇਜ ਚੱਲ ਰਹੇ ਨੇ ਜਾਂ ਇਹੋ ਜਿਹੇ ਮੂਰਖ ਬੰਦੇ ਜਿਹੜੇ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ ਵੀ ਉਹਨਾਂ ਨੂੰ ਤਾੜਨਾ ਕਰਦੇ ਹਾਂ। ਬਾਕੀ ਸਾਡਾ ਮਤਲਬ ਇਹ ਇਹ ਤੁਸੀਂ ਇਹ ਗੱਲ ਬਾਰ-ਬਾਰ ਬੱਚਿਆਂ ਨੇ ਸਾਨੂੰ ਵੀ ਬੜੇ ਜਾਣਿਆਂ ਨੇ ਪੁੱਛੀ ਆ ਵੀ ਸਾਡਾ ਇਹਦੇ ਤੇ ਕੀ ਸਟੈਂਡ ਆ ਵੀ ਰਾਮ ਮੰਦਿਰ ਤੇ। ਵੇਖੋ, ਜਮ ਜਮ ਬਾਈ ਨੇ ਵੀ ਕਿਹਾ, ਜਮ ਜਮ ਮੁਬਾਰਕ ਹੋਵੇ ਵੀ ਸਾਡੇ ਲਈ ਉਹ ਸਤਿਕਾਰਯੋਗ ਨੇ। ਵੀ ਗੁਰਬਾਣੀ 'ਚ ਵੀ ਗੁਰੂ ਸਾਹਿਬ ਉਹਨਾਂ ਨੇ ਕਿਹਾ ਆ ਵੀ ਬਾਵਨ ਅਵਤਾਰ ਆਇਆ, ਸਭ ਤੋਂ ਪਹਿਲਾਂ ਸਤਯੁਗ 'ਚ, ਫਿਰ ਤ੍ਰੇਤਾ 'ਚ ਸ਼੍ਰੀ ਰਾਮ ਆਏ ਨੇ, ਉਸ ਤੋਂ ਬਾਅਦ ਕ੍ਰਿਸ਼ਨ ਜੀ ਆਏ ਨੇ ਤੇ ਕਲਯੁੱਗ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਆਉਣਾ। ਵੀ ਜਿਹੜੇ ਬੰਦੇ ਇਹ ਗੱਲਾਂ ਕਰਦੇ ਨੇ ਵੀ ਜਾਂ ਜਿਹੜਾ ਇਹ ਨੈਰੇਟਿਵ ਚੱਲਦਾ ਹਿੰਦੂ ਵੀਰਾਂ ਵੱਲੋਂ ਵੀ, ਵੀ ਮੈਂ ਉਹਨਾਂ ਦੀ ਉਸ ਨੀਅਤ ਤੇ ਵੀ ਅਸੀਂ ਇਹ ਸ਼ੰਕਾ ਕਰਦੇ ਹਾਂ ਵੀ ਜਿਹੜੇ ਇਹ ਕਹਿੰਦੇ ਨੇ ਵੀ ਇਹ ਤੇ ਸਾਡਾ ਭਾਈਚਾਰਾ ਵੀ ਅਸੀਂ ਗੁਰੂ ਸਾਹਿਬ ਉਹਨਾਂ ਨੂੰ ਤੇ ਆਪਣਾ ਮੰਨਦੇ ਹਾਂ, ਵੀ ਜੇ ਗੁਰੂ ਸਾਹਿਬ ਉਹਨਾਂ ਨੂੰ ਆਪਣਾ ਤੁਸੀਂ ਮੰਨਦੇ ਹੋ, ਉਹ ਭਾਈਚਾਰਾ ਇਹ ਮੰਨਦਾ, ਫਿਰ ਉਹਨਾਂ ਨੂੰ ਤੇ ਮਤਲਬ ਸਿੱਖੀ ਦੇ ਫੋਲਡ 'ਚ ਹੋਣਾ ਚਾਹੀਦਾ ਵੀ ਇਹ ਧਰਤੀ ਇਹ ਧਰਤੀ ਤੇ ਉਹੀ ਆ, ਇੱਥੇ ਸਾਰੇ ਅਵਤਾਰ ਹੋਈ ਆ ਤੇ ਉਹਨਾਂ ਤੋਂ ਜਿਹੜਾ ਸਭ ਤੋਂ ਬਾਅਦ 'ਚ ਅਵਤਾਰ ਜਿਹੜੇ ਆਏ ਨੇ ਉਹ ਗੁਰੂ ਗੁਰੂ ਨਾਨਕ ਪਾਤਸ਼ਾਹ ਹੋਣੀ ਆਏ ਨੇ, ਹਨਾ। ਫਿਰ ਤੇ ਉਹਨਾਂ ਨੂੰ ਸਿੱਖੀ ਦੇ ਫੋਲਡ 'ਚ ਹੋਣਾ ਚਾਹੀਦਾ ਵੀ ਜੇ ਸ਼ਰਧਾ ਦੀ ਗੱਲ ਕਰ ਰਹੇ ਹੋ ਵੀ ਇਸ ਖਿੱਤੇ ਨੂੰ ਚਾਹੀਦਾ ਤੇ ਇਹੀ ਇਹ ਸਾਰਾ ਖਿੱਤਾ ਜਿਹੜਾ ਆ ਵੀ ਉਹਨਾਂ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ। ਤੁਸੀਂ ਕਹਿ ਕੇ ਉਹਨਾਂ ਦੇ ਸਿਧਾਂਤਾਂ ਦੀ ਗੱਲ ਕਰਦੇ ਹੋ ਪਰ ਭੁਗਤਦੇ ਜਿਹੜਾ ਆ ਵੀ ਉਹਨਾਂ ਦੇ ਉਲਟ ਤੇ ਉਹ ਚੱਲਦੇ ਹੋ, ਵੀ ਜਿਹੜੇ ਕਰਮ ਕਾਂਡਾਂ ਦਾ ਉਹਨਾਂ ਨੇ ਖੰਡਨ ਕੀਤਾ ਉਹਨਾਂ ਨੂੰ ਵੀ ਤੁਸੀਂ ਨਾਲ ਰੱਖਿਆ, ਫਿਰ ਤੁਹਾਡੀ ਇਹਨਾਂ 'ਚ ਸ਼ਰਧਾ ਨਹੀਂ ਹੋ ਸਕਦੀ ਵੀ। ਸੋ ਇਹ ਪ੍ਰੋਪੇਗੈਂਡਾ ਤਾਂ ਅਸੀਂ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਇਹੋ ਜਿਹੀਆਂ ਜਿਹੜੀਆਂ ਬਰੀਕੀ ਵਾਲੀਆਂ ਗੱਲਾਂ ਵੀ ਆਪਾਂ ਯੂਨੀਵਰਸਿਟੀ ਪੜ੍ਹਦੇ ਹਾਂ, ਸੁਹਿਰਦ ਬੱਚੇ ਹਾਂ, ਇਹ ਨੈਰੇਟਿਵ ਜਿਹੜਾ ਇਹਨਾਂ ਦਾ ਖੰਡਨ ਕਰੀਏ ਵੀ ਤੇ ਜਿਹੜੀ ਸੱਚੀ ਤੇ ਸੁੱਚੀ ਜਿਹੜੀ ਰੱਬ ਦੀ ਇਬਾਦਤ ਦੀ ਗੱਲ ਆ, ਜਿਹੜੀ ਸਾਰਿਆਂ ਦੀ ਸਾਂਝੀ ਆ, ਉਹਦੇ ਤੇ ਅਸੀਂ ਧਿਆਨ ਦਈਏ ਵੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।